ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਇਹ ਸਾਖੀ ਇੱਕ ਬਹੁਤ ਹੀ ਅਮੀਰ ਪਰਿਵਾਰ ਦੇ ਬਾਰੇ ਹੈ। ਉਹਨਾਂ ਦੇ ਘਰ ਵਿੱਚ ਕਿਸੇ ਚੀਜ਼ ਦੀ ਕੋਈ ਵੀ ਘਾਟਾ ਨਹੀਂ ਸੀ। ਉਸ ਦਾ ਪਤੀ ਬਹੁਤ ਵੱਡਾ ਵਪਾਰੀ ਸੀ ਤੇ ਇਹਨਾਂ ਦੇ ਕੋਲ ਦੋ ਬੱਚੇ ਸਨ। ਘਰ ਵਿੱਚ ਇੱਕ ਵੱਡਾ ਮੰਦਿਰ ਬਣਾਇਆ ਹੋਇਆ ਸੀ, ਜਿੱਥੇ ਹਰ ਰੋਜ਼ ਪੂਜਾ ਕਰਦੀ ਸੀ। ਸੰਗਤ ਜੀ, ਜਦੋਂ ਅਸੀਂ ਘਰ ਵਿੱਚ ਮੰਦਿਰ ਦਾ ਕੋਈ ਵੀ ਧਾਰਮਿਕ ਕੰਮ ਕਰਦੇ ਹਾਂ ਤਾਂ ਇਸ ਕਰਕੇ ਕਰਦੇ ਹਾਂ ਕਿ ਘਰ ਵਿੱਚ ਸੁੱਖ ਤੇ ਸ਼ਾਂਤੀ ਬਣੀ ਰਹੇ। ਇਸ ਔਰਤ ਦੇ ਘਰ ਵਿੱਚ ਪੈਸੇ ਦੀ ਕੋਈ ਘਾਟ ਨਹੀਂ ਸੀ, ਪਰ ਸ਼ਾਂਤੀ ਨਹੀਂ ਸੀ। ਹਰ ਸਮੇਂ ਘਰ ਵਿੱਚ ਆਪਣੇ ਪਤੀ ਦੇ ਨਾਲ ਦੇ ਲੜਾਈ ਝਗੜੇ ਚੱਲਦੇ ਰਹਿੰਦੇ ਸਨ ਤੇ ਇਹਨਾਂ ਦੇ ਕੋਲ ਦੋ ਬੱਚੇ ਸਨ ਤੇ ਉਹ ਵੀ ਤੇ ਉਹ ਵੀ ਜ਼ਿਆਦਾ ਪੈਸੇ ਹੋਣ ਕਰਕੇ ਉਹਨਾਂ 'ਤੇ ਧਿਆਨ ਨਾ ਦੇਣ ਕਰਕੇ ਉਹ ਵੀ ਬਹੁਤ ਜ਼ਿਆਦਾ ਵਿਗੜ ਗਏ ਸਨ। ਐਵੇਂ ਦੇ ਮਾਹੌਲ ਵਿੱਚ ਪੈਸਾ ਵੀ ਚੰਗਾ ਨਹੀਂ ਲੱਗਦਾ, ਜਦੋਂ ਘਰ ਵਿੱਚ ਹਰ ਸਮੇਂ ਲੜਾਈ ਝਗੜਾ ਹੁੰਦਾ ਰਹੇ। ਨਾ ਤਾਂ ਇਹ ਔਰਤ ਆਪਣੇ ਪਤੀ ਦੀ ਕੋਈ ਗੱਲ ਸੁਣਦੀ ਸੀ ਤੇ ਨਾ ਹੀ ਇਸ ਦਾ ਪਤੀ ਇਸ ਦੀ ਕੋਈ ਗੱਲ ਮੰਨਦਾ ਸੀ। ਬਸ ਇਹ ਲੋਕ ਜ਼ਬਰਦਸਤੀ ਆਪਸ ਵਿੱਚ ਰਹਿ ਰਹੇ ਸਨ। ਇਹਨਾਂ ਦਾ ਇੱਕ ਪਰਿਵਾਰਕ ਪੰਡਤ ਸੀ। ਔਰਤ ਅਕਸਰ ਪੰਡਤ ਦੇ ਘਰ ਵਿੱਚ ਸ਼ਾਂਤੀ ਹੋਣ ਦਾ ਉਪਾਅ ਪੁੱਛਣ ਲਈ ਜਾਂਦੀ ਸੀ ਤੇ ਪੰਡਤ ਵੀ ਅਲੱਗ-ਅਲੱਗ ਤਰ੍ਹਾਂ ਦੇ ਤਰੀਕੇ ਦੱਸ ਦਿੰਦਾ ਸੀ ਤੇ ਇਹਨਾਂ ਤੋਂ ਹਮੇਸ਼ਾ ਮੋਟੀ ਰਕਮ ਲੈਂਦਾ ਸੀ। ਕਦੇ ਪੰਡਤ ਇਹਨਾਂ ਦੇ ਘਰ ਵਿੱਚ ਹਵਨ ਕਰਨ ਲਈ ਕਹਿੰਦਾ ਸੀ ਤੇ ਕਦੇ ਇੱਕ ਸੌ ਪੰਜ ਗਾਵਾਂ ਨੂੰ ਚਰਾਉਣ ਲਈ ਕਹਿੰਦਾ ਸੀ। ਇਹ ਔਰਤ ਪੰਡਤ ਦੀਆਂ ਗੱਲਾਂ 'ਤੇ ਬਹੁਤ ਜ਼ਿਆਦਾ ਵਿਸ਼ਵਾਸ ਕਰਦੀ ਸੀ, ਪਰ ਇਸ ਦੇ ਘਰ ਦਾ ਮਾਹੌਲ ਉਵੇਂ ਦਾ ਉਵੇਂ ਹੀ ਰਹਿੰਦਾ ਸੀ। ਇਸ ਔਰਤ ਦੀ ਇੱਕ ਬਹੁਤ ਖਾਸ ਸਹੇਲੀ ਹੁੰਦੀ ਸੀ, ਜੋ ਕਿ ਉਹਨਾਂ ਦੇ ਘਰ ਤੋਂ ਕੁਝ ਦੂਰੀ 'ਤੇ ਰਹਿੰਦੀ ਸੀ। ਉਹ ਇਹਨਾਂ ਵਾਂਗ ਇੰਨੀ ਅਮੀਰ ਨਹੀਂ ਸੀ, ਪਰ ਉਸ ਦੇ ਘਰ ਵਿੱਚ ਸੁੱਖ ਤੇ ਸ਼ਾਂਤੀ ਦਾ ਮਾਹੌਲ ਸੀ। ਉਹ ਘਰ ਇੱਕ ਸਤਸੰਗੀ ਸੀ ਤੇ ਉਹਨਾਂ ਨੂੰ ਬਾਬਾ ਜੀ ਤੋਂ ਨਾਮਦਾਨ ਮਿਲਿਆ ਹੋਇਆ ਸੀ। ਜਦੋਂ ਵੀ ਔਰਤ ਆਪਣੀ ਉਸ ਸਹੇਲੀ ਨੂੰ ਮਿਲਦੀ ਤਾਂ ਉਹ ਹਮੇਸ਼ਾ ਉਸ ਨਾਲ ਇਹੀ ਗੱਲ ਕਰਦੀ ਸੀ ਕਿ ਤੇਰੇ ਘਰ ਵਿੱਚ ਕਦੇ ਵੀ ਲੜਾਈ ਝਗੜਾ ਨਹੀਂ ਹੁੰਦਾ ਤੇ ਮੇਰੇ ਘਰ ਵਿੱਚ ਐਵੇਂ ਦਾ ਕੋਈ ਦਿਨ ਨਹੀਂ ਜਾਂਦਾ ਕਿ ਸਾਡੇ ਵਿੱਚ ਲੜਾਈ ਨਾ ਹੋਵੇ। ਤਾਂ ਉਸ ਦੀ ਸਹੇਲੀ ਕਹਿਣ ਲੱਗੀ ਕਿ ਅਸੀਂ ਆਪਣੇ ਗੁਰੂ ਦੇ ਹੁਕਮ ਅਨੁਸਾਰ ਆਪਣਾ ਜੀਵਨ ਜਿਉਂਦੇ ਹਾਂ। ਗੁਰੂ ਦਿਨ ਨੂੰ ਰਾਤ ਕਹਿੰਦੇ ਹਨ, ਅਸੀਂ ਉਸੇ ਤਰ੍ਹਾਂ ਮੰਨ ਲੈਂਦੇ ਹਾਂ। ਇਹ ਸੁਣ ਕੇ ਇਹ ਔਰਤ ਸੋਚਣ ਲੱਗ ਗਈ ਤੇ ਕਹਿਣ ਲੱਗੀ, ਤੁਸੀਂ ਲੋਕ ਤਾਂ ਭਗਤੀ ਕਰ ਰਹੇ ਹੋ। ਤਾਂ ਉਸ ਦੀ ਸਹੇਲੀ ਕਹਿਣ ਲੱਗੀ ਕਿ ਜਦੋਂ ਕੋਈ ਵਿਅਕਤੀ ਗੁਰੂ ਧਾਰਨ ਕਰਦਾ ਹੈ ਤਾਂ ਉਸ ਨੂੰ ਆਪਣੇ ਗੁਰੂ ਤੇ ਵਿਸ਼ਵਾਸ ਰੱਖਣਾ ਪੈਂਦਾ ਹੈ ਤੇ ਵਿਸ਼ਵਾਸ ਨੂੰ ਤੂੰ ਅੰਧ ਭਗਤੀ ਦਾ ਨਾਮ ਦੇ ਰਹੀ ਹੈ, ਤਾਂ ਇਹ ਤੇਰੀ ਭੁੱਲ ਹੈ। ਤਾਂ ਉਸ ਦੀ ਸਹੇਲੀ ਨੇ ਉਸ ਔਰਤ ਤੋਂ ਪੁੱਛਿਆ ਕਿ ਮੈਂ ਇਸ ਵਾਰ ਇਕੱਲੀ ਡੇਰੇ ਜਾ ਰਹੀ ਹਾਂ, ਉੱਥੇ ਬਾਬਾ ਜੀ ਦਾ ਭੰਡਾਰਾ ਹੈ, ਤੂੰ ਵੀ ਇਸ ਵਾਰ ਮੇਰੇ ਨਾਲ ਚੱਲੀਂ। ਤਾਂ ਉਹ ਕਹਿਣ ਲੱਗੀ ਕਿ ਅਸੀਂ ਇਹਨਾਂ ਸਭ ਚੀਜ਼ਾਂ ਨੂੰ ਨਹੀਂ ਮੰਨਦੇ, ਸਾਡੇ ਤਾਂ ਜੋ ਫੈਮਿਲੀ ਪੰਡਿਤ ਹਨ, ਅਸੀਂ ਤਾਂ ਉਹਨਾਂ ਦੇ ਹੁਕਮ ਨੂੰ ਹੀ ਮੰਨਦੇ ਹਾਂ। ਪੰਡਿਤ ਜੀ ਜਿਵੇਂ ਸਾਨੂੰ ਕਹਿੰਦੇ ਹਨ, ਅਸੀਂ ਉਵੇਂ ਹੀ ਕਰਦੇ ਹਾਂ। ਤਾਂ ਉਸ ਦੀ ਸਹੇਲੀ ਕਹਿਣ ਲੱਗੀ ਕਿ ਪੰਡਿਤ ਜੀ ਨੇ ਇੰਨੇ ਉਪਾਅ ਤੈਨੂੰ ਦੱਸੇ ਹਨ, ਪਰ ਫਿਰ ਵੀ ਤੇਰੇ ਘਰ ਦਾ ਮਾਹੌਲ ਸੁਧਰ ਨਹੀਂ ਸਕਿਆ। ਤਾਂ ਔਰਤ ਪੰਡਿਤ ਦੀ ਗੱਲ ਨੂੰ ਲੁਕਾਉਣ ਦੇ ਲਈ ਬੋਲਣ ਲੱਗੀ ਕਿ ਪੰਡਿਤ ਜੀ ਦਾ ਕਹਿਣਾ ਹੈ ਕਿ ਜੇ ਇਹ ਸਭ ਉਪਾਅ ਨਹੀਂ ਕੀਤੇ ਜਾਂਦੇ ਤਾਂ ਤੇਰਾ ਘਰ ਟੁੱਟ ਜਾਂਦਾ। ਹੁਣ ਤਾਂ ਸਿਰਫ ਲੜਾਈ ਹੀ ਹੁੰਦੀ ਹੈ, ਪਰ ਘਰ ਤਾਂ ਨਹੀਂ ਟੁੱਟਿਆ। ਤਾਂ ਇਹ ਸੁਣ ਕੇ ਉਸ ਦੀ ਸਹੇਲੀ ਹੱਸ ਪਈ ਤੇ ਬੋਲਣ ਲੱਗੀ ਕਿ ਤੂੰ ਤਾਂ ਮੈਨੂੰ ਅੰਧ ਭਗਤੀ ਕਹਿ ਰਹੀ ਸੀ, ਪਰ ਅਸਲ ਵਿੱਚ ਤਾਂ ਤੂੰ ਅੰਧ ਭਗਤ ਹੈ। ਫਿਰ ਉਸਨੇ ਆਪਣੀ ਸਹੇਲੀ ਨੂੰ ਦੁਬਾਰਾ ਆਪਣੇ ਨਾਲ ਡੇਰੇ ਨੂੰ ਚੱਲਣ ਲਈ ਕਿਹਾ ਤੇ ਕਿਹਾ ਕਿ ਤੂੰ ਘੁੰਮ ਫਿਰਨ ਦੇ ਹਿਸਾਬ ਨਾਲ ਮੇਰੇ ਨਾਲ ਚੱਲ, ਤੂੰ ਉੱਥੇ ਚੁੱਪਚਾਪ ਬੈਠ ਜਾਈਂ, ਜ਼ਰੂਰੀ ਨਹੀਂ ਕਿ ਤੂੰ ਸਤਿਸੰਗ ਸੁਣੀਂ। ਆਪਣੀ ਸਹੇਲੀ ਦੇ ਵਾਰ-ਵਾਰ ਕਹਿਣ ਤੇ ਇਹ ਔਰਤ ਡੇਰੇ ਜਾਣ ਲਈ ਮੰਨ ਗਈ ਤੇ ਜਦੋਂ ਦੋਵੇਂ ਡੇਰੇ ਪਹੁੰਚ ਜਾਂਦੀਆਂ ਹਨ ਤਾਂ ਡੇਰੇ ਨੂੰ ਦੇਖ ਕੇ ਇਹ ਔਰਤ ਬਹੁਤ ਪ੍ਰਭਾਵਿਤ ਹੋ ਗਈ, ਕਿਉਂਕਿ ਹੁਣ ਤੱਕ ਸਿਰਫ ਇਹ ਵੱਡੇ ਵੱਡੇ ਮੰਦਰਾਂ ਵਿੱਚ ਹੀ ਗਈ ਸੀ, ਪਰ ਡੇਰੇ ਦੀ ਹਰ ਚੀਜ਼ ਨੂੰ ਬੜੇ ਧਿਆਨ ਨਾਲ ਦੇਖ ਰਹੀ ਸੀ। ਇਸ ਔਰਤ ਨੂੰ ਬਹੁਤ ਚੰਗਾ ਲੱਗ ਰਿਹਾ ਸੀ। ਉਸ ਦਿਨ ਬਾਬਾ ਜੀ ਨੇ ਸ਼ਾਮ ਦੇ ਚਾਰ ਵਜੇ ਸਵਾਲ ਜਵਾਬ ਕਰਨੇ ਸਨ। ਇਹ ਦੋਵੇਂ ਦਸ ਵਜੇ ਡੇਰੇ ਪਹੁੰਚ ਗਈਆਂ ਸਨ। ਤਾਂ ਇਸ ਦੀ ਸਹੇਲੀ ਕਹਿਣ ਲੱਗੀ ਕਿ ਤੂੰ ਸ਼ਾਮ ਤੱਕ ਆਰਾਮ ਕਰ ਲੈ, ਉਦੋਂ ਤੱਕ ਮੈਂ ਡੇਰੇ ਵਿੱਚ ਕੋਈ ਸੇਵਾ ਕਰ ਲੈਂਦੀ ਹਾਂ। ਤਾਂ ਇਹ ਔਰਤ ਪੁੱਛਣ ਲੱਗੀ ਕਿ ਪਰ ਤੈਨੂੰ ਇਹ ਕੰਮ ਕਰਕੇ ਕੀ ਮਿਲੇਗਾ, ਇਹ ਤੇਰਾ ਘਰ ਨਹੀਂ ਹੈ। ਤਾਂ ਉਸ ਦੀ ਸਹੇਲੀ ਮੁਸਕਰਾ ਪਈ ਤੇ ਕਹਿਣ ਲੱਗੀ ਕਿ ਇਹ ਮੇਰਾ ਪੇਕਾ ਘਰ ਹੈ। ਇਹ ਸੁਣ ਕੇ ਉਹ ਔਰਤ ਬਹੁਤ ਹੀ ਜ਼ਿਆਦਾ ਹੈਰਾਨ ਹੋ ਗਈ ਤੇ ਦੂਰ ਬੈਠ ਕੇ ਆਪਣੀ ਸਹੇਲੀ ਨੂੰ ਸੇਵਾ ਕਰਦੇ ਹੋਏ ਦੇਖ ਰਹੀ ਸੀ। ਪਰ ਸ਼ਾਮ ਨੂੰ ਚਾਰ ਵਜੇ ਬਾਬਾ ਜੀ ਦੇ ਸਵਾਲ ਜਵਾਬ ਹੋਣ ਲੱਗ ਪਏ ਤੇ ਸਵਾਲ ਜਵਾਬ ਦੇ ਦੌਰਾਨ ਸੰਗਤ ਵਿੱਚੋਂ ਕਿਸੇ ਵਿਅਕਤੀ ਨੇ ਬਾਬਾ ਜੀ ਤੋਂ ਠੀਕ ਉਹੀ ਸਵਾਲ ਪੁੱਛ ਲਿਆ ਜਿਵੇਂ ਉਸ ਔਰਤ ਦੇ ਘਰ ਦਾ ਮਾਹੌਲ ਸੀ। ਤੇ ਜਦੋਂ ਉਸ ਨੇ ਪੰਡਾਲ ਵਿੱਚ ਬੈਠੇ ਬੈਠੇ ਇਹ ਸਵਾਲ ਸੁਣਿਆ ਕਿ ਘਰ ਵਿੱਚ ਅਸ਼ਾਂਤੀ ਦਾ ਮਾਹੌਲ ਹੈ ਤੇ ਪਤੀ ਦੇ ਨਾਲ ਹਰ ਰੋਜ਼ ਲੜਾਈ ਹੁੰਦੀ ਹੈ। ਤਾਂ ਸਵਾਲ ਸੁਣਦੇ ਹੀ ਇਹ ਔਰਤ ਬੜੀ ਐਕਟਿਵ ਹੋ ਗਈ, ਕਿਉਂਕਿ ਇਹ ਸਵਾਲ ਉਸ ਦੀ ਜ਼ਿੰਦਗੀ ਦੇ ਨਾਲ ਵੀ ਜੁੜਿਆ ਹੋਇਆ ਸੀ ਤੇ ਇਸ ਸਵਾਲ ਦਾ ਜਵਾਬ ਉਹ ਜਾਣਨਾ ਚਾਹੁੰਦੀ ਸੀ। ਉਸ ਨੂੰ ਪਹਿਲਾਂ ਹੀ ਲੱਗ ਰਿਹਾ ਸੀ ਕਿ ਬਾਬਾ ਜੀ ਪੰਡਿਤ ਦੇ ਵਾਂਗ ਕੋਈ ਨਾ ਕੋਈ ਉਪਾਅ ਕਰਨ ਨੂੰ ਕਹਿਣਗੇ, ਪਰ ਬਾਬਾ ਜੀ ਦੇ ਇਸ ਸਵਾਲ ਦੇ ਜਵਾਬ ਵਿੱਚ ਉਸ ਸਵਾਲ ਪੁੱਛਣ ਵਾਲੀ ਬੀਬੀ ਨੂੰ ਸਮਝਾਇਆ ਕਿ ਕਿਸੇ ਵੀ ਘਰ ਵਿੱਚ ਲੜਾਈ ਹੋਣ ਦਾ ਸਭ ਤੋਂ ਵੱਡਾ ਕਾਰਨ ਹੁੰਦਾ ਹੈ ਈਗੋ। ਜਦੋਂ ਅਸੀਂ ਕਿਸੇ ਦੇ ਅੱਗੇ ਝੁਕਣਾ ਨਹੀਂ ਚਾਹੁੰਦੇ ਤਾਂ ਇਸ ਕਰਕੇ ਲੜਾਈ ਹੋ ਜਾਂਦੀ ਹੈ। ਸਾਨੂੰ ਲੱਗਦਾ ਹੈ ਕਿ ਜੇਕਰ ਅਸੀਂ ਆਪਣੇ ਜੀਵਨ ਸਾਥੀ ਦੇ ਸਾਹਮਣੇ ਝੁਕ ਜਾਵਾਂਗੇ ਤਾਂ ਸਾਡੀ ਬੇਇੱਜ਼ਤੀ ਹੋ ਜਾਵੇਗੀ, ਤਾਂ ਸਾਡੀ ਈਗੋ ਵੀ ਖਰਾਬ ਹੋ ਜਾਵੇਗੀ। ਪਰ ਸਾਨੂੰ ਝੁਕਣਾ ਸਿੱਖਣਾ ਚਾਹੀਦਾ ਹੈ। ਜਦੋਂ ਅਸੀਂ ਦੋ ਤਿੰਨ ਵਾਰ ਆਪਣੇ ਜੀਵਨ ਸਾਥੀ ਦੀ ਗੱਲ ਮੰਨਣ ਲੱਗ ਗਏ ਤਾਂ ਅਗਲੀ ਵਾਰ ਸਾਡਾ ਜੀਵਨ ਸਾਥੀ ਵੀ ਸਾਡੀ ਗੱਲ ਮੰਨਣ ਲੱਗ ਜਾਵੇਗਾ। ਇਸ ਦੇ ਬਾਅਦ ਲੜਾਈ ਝਗੜੇ ਨਹੀਂ ਹੋਣਗੇ। ਇਸ ਕਰਕੇ ਚਾਹੇ ਪਤੀ ਹੀ ਹੋਵੇ ਜਾਂ ਪਤਨੀ, ਦੋਵਾਂ ਨੂੰ ਝੁਕਣਾ ਸਿੱਖਣਾ ਚਾਹੀਦਾ ਹੈ ਤੇ ਕਦੇ ਵੀ ਕੋਈ ਵੀ ਗੱਲ ਹੋ ਜਾਵੇ ਤਾਂ ਆਪਸ ਵਿੱਚ ਬੈਠ ਕੇ ਉਸ ਨੂੰ ਸਮਝਾਉਣਾ ਚਾਹੀਦਾ ਹੈ। ਐਵੇਂ ਨਹੀਂ ਕਰਨਾ ਚਾਹੀਦਾ ਕਿ ਅਸੀਂ ਗੱਲ ਕਰਨੀ ਹੀ ਬੰਦ ਕਰ ਦਈਏ। ਬਾਬਾ ਜੀ ਦਾ ਇਹ ਸਵਾਲ ਉਸ ਔਰਤ ਦੇ ਮਨ ਵਿੱਚ ਉਤਰ ਗਿਆ ਤੇ ਉਹ ਸੋਚਣ ਲੱਗ ਗਈ ਕਿ ਬਾਬਾ ਜੀ ਨੇ ਕਿੰਨੇ ਸਰਲ ਤਰੀਕੇ ਨਾਲ ਸਾਨੂੰ ਸਮਝਾਇਆ ਹੈ। ਤੇ ਅਗਲੇ ਦਿਨ ਸਤਸੰਗ ਵਿੱਚ ਹੀ ਬਾਬਾ ਜੀ ਨੇ ਮਨ ਨੂੰ ਝੁਕਣ ਤੇ ਨਿਮਰਤਾ ਨਾਲ ਗੱਲ ਕਰਨ ਬਾਰੇ ਸਮਝਾਇਆ ਤੇ ਖੁਦ ਨੂੰ ਗੁੱਸੇ ਤੋਂ ਦੂਰ ਰੱਖਣ ਦੀ ਗੱਲ ਕਹੀ। ਇਹ ਸੁਣ ਕੇ ਇਹ ਔਰਤ ਨੂੰ ਬਹੁਤ ਚੰਗਾ ਲੱਗਿਆ ਤੇ ਜਦੋਂ ਸਤਸੰਗ ਸੁਣ ਕੇ ਇਹ ਔਰਤ ਘਰ ਜਾ ਰਹੀ ਸੀ ਤਾਂ ਇਹ ਪੂਰੇ ਰਸਤੇ ਇਹੀ ਸੋਚ ਰਹੀ ਸੀ ਕਿ ਸਾਡੀ ਲੜਾਈ ਦਾ ਕਾਰਨ ਆਖਿਰ ਕੀ ਹੈ। ਇਹੀ ਤਾਂ ਹੈ ਕਿ ਮੈਂ ਉਹਨਾਂ ਦੀ ਗੱਲ ਨਹੀਂ ਸੁਣਦੀ, ਉਹ ਮੇਰੀ ਨਹੀਂ ਸੁਣਦੇ। ਜੇਕਰ ਮੈਂ ਉਹਨਾਂ ਦੀ ਗੱਲ ਤੇ ਰਿਐਕਟ ਕਰਨਾ ਬੰਦ ਕਰ ਦੇਵਾਂ ਤਾਂ ਅਗਲੀ ਵਾਰ ਖੁਦ ਹੀ ਸੁਧਰ ਜਾਣਗੇ ਤੇ ਉਹ ਵੀ ਮੇਰੀ ਗੱਲ ਸੁਣਨ ਲੱਗ ਜਾਣਗੇ। ਫਿਰ ਇਸ ਔਰਤ ਨੂੰ ਉਹ ਪੰਡਿਤ ਦੀ ਵੀ ਯਾਦ ਆ ਗਈ ਤੇ ਸੋਚਣ ਲੱਗੀ ਕਿ ਇਹਨਾਂ ਛੋਟੀਆਂ ਜਿਹੀਆਂ ਗੱਲਾਂ ਕਰਕੇ ਤੇ ਉਹ ਪੰਡਿਤ ਮੈਨੂੰ ਸਮਝਾ ਵੀ ਸਕਦਾ ਸੀ, ਪਰ ਉਸਨੇ ਤਾਂ ਮੈਨੂੰ ਸਾਰੀ ਦੁਨੀਆ ਦੇ ਉਪਾਅ ਕਰਵਾ ਲਏ। ਤਾਂ ਜਦੋਂ ਇਹ ਔਰਤ ਘਰ ਪਹੁੰਚ ਗਈ ਤੇ ਉਸ ਦਿਨ ਤੋਂ ਬਾਅਦ ਉਸਦਾ ਪਤੀ ਜੋ ਵੀ ਉਸ ਨੂੰ ਕਹਿੰਦਾ ਸੀ, ਉਦੋਂ ਹੀ ਉਸ ਦੀ ਗੱਲ ਮੰਨ ਲੈਂਦੀ ਸੀ। ਉਹ ਬਦਲਾਅ ਜਦੋਂ ਉਸਦੇ ਪਤੀ ਨੇ ਦੋ ਤਿੰਨ ਵਾਰ ਨੋਟਿਸ ਕੀਤਾ ਤਾਂ ਉਹ ਵੀ ਹੈਰਾਨ ਹੋ ਗਿਆ ਤੇ ਉਹ ਵੀ ਆਪਣੇ ਗੁੱਸੇ ਤੇ ਕੰਟਰੋਲ ਕਰਨ ਲੱਗ ਗਿਆ ਤੇ ਘਰ ਵਿੱਚ ਸ਼ਾਂਤੀ ਦਾ ਮਾਹੌਲ ਬਣ ਗਿਆ। ਪਹਿਲਾਂ ਹਰ ਗੱਲ ਤੇ ਇੱਕ ਦੂਜੇ ਨੂੰ ਗਾਲੀ ਦੇਣ ਵਾਲੇ ਇਹ ਪਤੀ ਪਤਨੀ ਹੁਣ ਬੜੇ ਹੀ ਨਿਮਰਤਾ ਨਾਲ ਰਹਿਣ ਲੱਗ ਪਏ ਤੇ ਆਪਣੇ ਬੱਚਿਆਂ ਨੂੰ ਵੀ ਪਿਆਰ ਕਰਨ ਲੱਗ ਗਏ। ਸੰਗਤ ਜੀ, ਇਹ ਗੱਲ ਬਿਲਕੁਲ ਹੀ ਸੱਚ ਹੈ ਕਿ ਤਾੜੀ ਹਮੇਸ਼ਾ ਇੱਕ ਹੱਥ ਨਾਲ ਨਹੀਂ ਵੱਜਦੀ। ਜੇਕਰ ਦੋ ਲੋਕਾਂ ਵਿੱਚੋਂ ਜੇਕਰ ਇੱਕ ਵੀ ਰਿਐਕਟ ਕਰਨਾ ਬੰਦ ਕਰ ਦੇਵੇ ਤਾਂ ਦੂਜਾ ਆਪਣੇ ਆਪ ਹੀ ਸਮਝ ਜਾਵੇਗਾ ਤੇ ਲੜਾਈ ਝਗੜੇ ਨਹੀਂ ਹੋਣਗੇ। ਸੰਗਤ ਜੀ, ਇੱਕ ਪੂਰਨ ਗੁਰੂ ਹੀ ਆਪਣੀ ਸੰਗਤ ਨੂੰ ਸਮਝਾ ਸਕਦੇ ਹਨ, ਕਿਉਂਕਿ ਜਦੋਂ ਇਹ ਗੱਲ ਸਾਨੂੰ ਕੋਈ ਹੋਰ ਸਮਝਾਵੇਗਾ ਤਾਂ ਸ਼ਾਇਦ ਸਾਡੇ ਤੇ ਉਸ ਦੀਆਂ ਗੱਲਾਂ ਦਾ ਕੋਈ ਪ੍ਰਭਾਵ ਨਹੀਂ ਪਵੇਗਾ, ਜਿੰਨਾ ਕਿ ਪ੍ਰਭਾਵ ਸਾਡੇ ਸਤਿਗੁਰੂ ਦੇ ਸਮਝਾਉਣ ਨਾਲ ਪੈਂਦਾ ਹੈ। ਤੇ ਇਹ ਔਰਤ ਵੀ ਸਤਸੰਗੀ ਬਣ ਗਈ ਤੇ ਇਸ ਦੇ ਘਰ ਵਿੱਚ ਸਵੇਰੇ ਸ਼ਾਮ ਬਾਬਾ ਜੀ ਦੇ ਸ਼ਬਦ ਚੱਲਦੇ ਰਹਿੰਦੇ ਸਨ। ਉਹੀ ਘਰ ਜੋ ਕੁਝ ਸਮੇਂ ਪਹਿਲਾਂ ਇਹਨਾਂ ਨੂੰ ਨਰਕ ਲੱਗਦਾ ਸੀ, ਉਹੀ ਬਾਬਾ ਜੀ ਦੇ ਇੱਕ ਸਤਸੰਗ ਦੇ ਨਾਲ ਹੀ ਸਵਰਗ ਬਣ ਗਿਆ। ਤੇ ਇਹ ਔਰਤ ਸੋਚਣ ਲੱਗੀ ਕਿ ਸਤਸੰਗ ਦੇ ਨਾਲ ਹੀ ਮੇਰੀ ਜ਼ਿੰਦਗੀ ਬਦਲ ਗਈ ਤੇ ਜੇਕਰ ਮੈਂ ਹਮੇਸ਼ਾ ਸਤਸੰਗ ਤੇ ਜਾਣਾ ਸ਼ੁਰੂ ਕਰ ਦੇਵਾਂ ਤਾਂ ਸਭ ਕੁਝ ਠੀਕ ਹੋ ਜਾਵੇਗਾ। ਰਾਧਾ ਸੁਆਮੀ।